ਸੋ ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਆਪ ਸਭ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਤੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਬਰਸਨ ਦੀ ਬੀਜ ਵਾਲੀ ਫਸਲ ਤੋਂ ਵੱਧ ਪੈਦਾਵਾਰ ਕਿਵੇਂ ਲਈਏ। ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Punjab ਦੇ ਵਿੱਚ ਬਰਸਨ ਦੀ ਚਾਰੇ ਦੀ ਜਿਹੜੀ ਫਸਲ ਜਿਹੜੀ ਆ, ਉਹ ਬਹੁਤ ਮਹੱਤਵਪੂਰਨ ਰੱਖਦੀ ਹੈ। ਸੋ ਇਸ ਦੀ ਮਹੱਤਤਾ ਇਸ ਤੋਂ ਕਿ ਵੀ ਦੇਖੀ ਜਾ ਸਕਦੀ ਹੈ ਕਿ ਇਹ ਫਸਲ ਜਿਹੜੀ ਆ, ਉਹ ਚਾਰ ਪੰਜ ਕਟਾਈਆਂ ਦੇ ਦਿੰਦੀ ਆ, ਤਾਂ ਕਾਫੀ ਸਮਾਂ ਜਿਹੜਾ ਵਾ ਉਹ ਜਿਹੜੀ ਫਸਲ ਜਿਹੜੀ ਆ ਸਾਨੂੰ ਡੇਅਰੀ ਫਾਰਮਰ ਵਾਸਤੇ ਜਿਹੜੀ ਆ ਬਹੁਤ ਵਧੀਆ ਲਾਹੇਵੰਦ ਸਾਬਤ ਹੁੰਦੀ ਆ ਤੇ ਉਸ ਚਾਰੇ ਦੀ ਜਿਹੜੀ ਪੂਰਤੀ ਜਿਹੜੀ ਹੁੰਦੀ ਰਹਿੰਦੀ ਆ। ਸੋ ਇਸ ਦੇ ਵਿੱਚ ਪ੍ਰੋਟੀਨ ਦੇ ਵੀ ਕਾਫੀ ਮਾਤਰਾ ਵਿੱਚ ਹੁੰਦੀ ਆ, ਤਾਂ ਇਸ ਦੀ ਜਿਹੜੀ ਮਹੱਤਤਾ ਜਿਹੜੀ ਆ ਉਹ ਜ਼ਿਆਦਾ ਵੱਧ ਜਾਂਦੀ ਹੈ। ਸੋ ਇਸ ਵਿੱਚ ਸਾਡੇ Punjab ਦੇ ਵਿੱਚ ਹੀ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਕਿ ਬਰਸਨ ਦਾ ਬੀਜ ਪੈਦਾ ਕਰਨ ਦਾ ਕਾਰੋਬਾਰ ਕਰਦੇ ਨੇ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰਦੇ ਨੇ। ਸੋ ਹੁਣ ਸਮਾਂ ਵਾ ਕਿ ਅਸੀਂ ਇਸ ਫਸਲ ਤੋਂ ਜੇਕਰ ਬੀਜ ਦਾ ਵੱਧ ਉਤਪਾਦਨ ਲੈਣਾ ਤੇ ਇੱਕ ਜਿਹੜੀ ਸਪਰੇਅ ਜਿਹੜੀ ਆ ਉਹ ਬਹੁਤ ਜ਼ਰੂਰੀ ਆ, ਜਿਹੜੀ ਕਿ ਆਪਾਂ ਇਸ ਵੇਲੇ ਕਰ ਸਕਦੇ ਹਾਂ, ਕਿਉਂਕਿ ਇਸ ਵੇਲੇ ਫਸਲ ਜਿਹੜੀ ਲਾਸਟ ਜਿਹੜੀ ਕਟਾਈ ਜਿਹੜੀ ਸਾਡੀ ਜਿਹੜੀ ਆ, ਜਿਹੜੀ BL 10 ਜਿਹੜੀ ਆ, BL 10 ਜਿਹੜੀ ਵੈਰਾਈਟੀ ਜਿਹੜੀ ਆ, ਉਹਦਾ ਜਿਹੜਾ ਲਾਸਟ ਕਟਾਈ ਕਰਨ ਦਾ ਜਿਹੜਾ ਸਮਾਂ ਜਿਹੜਾ ਹੈਗਾ। ਇਸ ਤੋਂ ਇਲਾਵਾ BL 42, 43, 44, ਉਹ ਜਿਹੜੀ ਤਿੰਨਾਂ ਕਿਸਮਾਂ ਨੇ, ਇਹਨਾਂ ਦੀ ਜਿਹੜੀ ਬੀਜ ਲਈ ਆਖਰੀ ਕਟਾਈ ਜਿਹੜੀ ਆ ਉਹ ਅਪ੍ਰੈਲ ਦਾ ਪਹਿਲਾ ਪੰਦਰਵਾੜਾ ਜਿਹੜਾ ਵਾ ਬੜਾ ਜਿਹੜਾ ਵਾ ਉਹ ਢੁਕਵਾਂ ਹੁੰਦਾ ਵਾ, ਕਿਉਂਕਿ ਇਹ ਜਿਹੜਾ ਵਾ ਇਹ ਆਖਰੀ ਕਟਾਈ ਛੱਡਣ ਦਾ ਸਮਾਂ ਜਿਹੜਾ ਵਾ ਉਹ ਮਿੱਟੀ ਤੇ, ਮਿੱਟੀ ਦੀ ਕਿਸਮ ਤੇ, ਮੌਸਮ ਤੇ, ਤੇ ਜਾਂ ਉਹਦੀ ਜਿਹੜੀ ਆ ਉਹ ਪੌਣ ਪਾਣੀ ਤੇ ਜਿਹੜਾ ਬਹੁਤ ਨਿਰਭਰ ਕਰਦਾ ਵਾ ਕਿ ਅਸੀਂ ਉਸ ਦੀ ਕਟਾਈ ਕਦੋਂ ਸ਼ੁਰੂ, ਜਿਹੜੀ ਹੈ ਲਾਸਟ ਕਟਾਈ ਜਿਹੜੀ ਉਹ ਕਦੋਂ ਕਰਨੀ ਆ। ਸੋ ਇਸ ਵਾਸਤੇ ਜਿਹੜੀ ਹੈ ਕਿ ਇਸ ਵੇਲੇ ਜਿਹੜੀ ਸਾਡੀ ਕਟਾਈ ਲਾਸਟ ਜਿਹੜੀ ਆਖਰੀ ਕਟਾਈ ਲੈਣ ਦਾ ਸਮਾਂ ਵਾ BL 10 ਦਾ, ਤੇ ਬਾਕੀ ਸਾਰੀ ਕਿਸਮਾਂ ਦਾ ਜਿਹੜਾ ਵਾ ਉਹ ਪਹਿਲਾਂ ਜਿਹੜਾ ਵਾ ਉਹ ਅਪ੍ਰੈਲ ਦੇ ਪਹਿਲੇ ਪੰਦਰਵਾੜੇ ਤੋਂ ਲਿਆ ਜਾ ਸਕਦਾ ਸੀਗਾ। ਸੋ ਮੋਸਟਲੀ ਜਿਹੜਾ ਕਿਸਾਨ ਵੱਲੋਂ ਜਿਹੜਾ BL 10 ਹੀ ਜਿਹੜੀ ਆ ਜਿਹੜੀ ਵੈਰਾਈਟੀ ਜਿਹੜੀ ਆ ਉਹ ਵਰਤੀ ਜਾ ਰਹੀ ਆ। ਸੋ ਇਸ ਸਮੇਂ ਦੌਰਾਨ ਇੱਕ ਜਿਹੜਾ ਦੂਸਰਾ ਕੰਮ ਜਿਹੜਾ ਜ਼ਰੂਰੀ ਕਰਨ ਵਾਲਾ ਵਾ ਕਿ ਇਸ ਦੀ ਪੈਦਾਵਾਰ ਵਧਾਉਣ ਲਈ ਤੇ ਇਸ ਫਸਲ ਨੂੰ ਗਰਮੀ ਤੋਂ ਪ੍ਰਭਾਵ ਤੋਂ ਬਚਾਉਣ ਲਈ ਇੱਕ ਪੋਟਾਸ਼ੀਅਮ ਨਾਈਟ੍ਰੇਟ ਦੀ ਛਿੜਕਾਅ ਕਰਨਾ ਬਹੁਤ ਜ਼ਰੂਰੀ ਹੈ। ਪੋਟਾਸ਼ੀਅਮ ਨਾਈਟ੍ਰੇਟ ਦੀ ਛਿੜਕਾਅ ਜਿਹੜਾ ਵਾ ਉਹ 2 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਮਤਲਬ ਕਿ 2 ਕਿਲੋ ਜਿਹੜਾ ਵਾ 100 ਲੀਟਰ ਪਾਣੀ ਵਿੱਚ ਘੋਲ ਕੇ ਤੇ ਗੋਲ ਨੋਜ਼ਲ ਦੇ ਨਾਲ ਉਹਦਾ ਆਪਾਂ ਛਿੜਕਾਅ ਕਰਨਾ ਵਾ। ਜਦੋਂ ਤੁਹਾਡੇ ਫੁੱਲ ਪੈਂਦੇ ਆ ਤੇ ਜਦੋਂ ਇਹ ਤੁਹਾਡੀ ਇੱਕ ਜਿਹੜੀ ਹਫ਼ਤੇ ਬਾਅਦ ਫੇਰ ਕਰਦੇ ਹੋ ਤੇ ਉਹਦੇ ਨਾਲ ਸਾਡਾ ਜਿਹੜਾ ਵਾ ਉਹ ਫਸਲ ਦੀ ਜਿਹੜੀ ਪੈਦਾਵਾਰ ਤੇ ਜਿਹੜਾ ਵਾ ਉਹ ਕਾਫੀ ਅਸਰ ਪਏਗਾ ਤੇ ਉਸ ਦੀ ਜਿਹੜੀ ਮਿਆਰੀਪਨ ਤੇ ਵੀ ਉਹ ਜਿਹੜਾ ਵਾ ਅਸਰ ਪਏਗਾ।
ਸੋ ਇਸ ਦੇ ਵਿੱਚ ਇੱਕ ਹੋਰ ਕੰਮ ਕਰਨ ਦੀ ਜ਼ਰੂਰਤ ਹੈ ਕਿ ਇਸ ਸਮੇਂ ਤੂੰ ਦੇਖਿਆ ਹੋਊਗਾ ਕਿ ਜਿਹੜੀ ਬਰਸਨ ਦੇ ਬੀਜ ਵਾਲੀ ਫਸਲ ਹੈ, ਉਸ ਵਿੱਚ ਕੁਝ ਬੂਟੇ ਕਾਸ਼ਨੀ ਜਾਂ ਸ਼ਫਤਲ ਦੇ ਹੋ ਸਕਦੇ ਨੇ ਜਾਂ ਕਿਸੇ ਹੋਰ ਨਦੀਨ ਦੇ ਹੋ ਸਕਦੇ ਨੇ। ਸੋ ਉਹਨਾਂ ਨੂੰ ਵੀ ਬਾਹਰ ਕੱਢ ਦੇਣਾ ਚਾਹੀਦਾ, ਪੁੱਟ ਕੇ ਬਾਹਰ ਕੱਢ ਦੇਣਾ ਚਾਹੀਦਾ ਵਾ, ਤਾਂ ਜੋ ਸਾਡੀ ਜਿਹੜੀ ਆ ਬਿਲਕੁਲ ਪਿਓਰ ਜਿਹੜੀ ਆ ਉਹ ਜਿਹੜੀ ਬੀਜ ਜਿਹੜਾ ਵਾ ਪੈਦਾ ਹੋ ਸਕੇ ਤੇ ਜ਼ਿਮੀਂਦਾਰ ਜਿਹੜੀ ਗਾਂਹ ਜਿਹੜੀ ਉਹਦੇ ਵੇਚਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਸੋ ਇਸ ਕਰਕੇ ਇਹ ਜਿਹੜੀਆਂ ਦੋ ਤਿੰਨ ਗੱਲਾਂ ਨੇ, ਇੱਕ ਪੋਟਾਸ਼ੀਅਮ ਨਾਈਟ੍ਰੇਟ ਦੀ ਛਿੜਕਾਅ ਕਰਨਾ, ਦੂਜਾ ਜਿਹੜਾ ਵਾ ਉਹ ਉਹਦੇ ਵਿੱਚੋਂ ਗੈਰ ਬੂਟੇ ਜਿਹੜੇ ਨੇ ਹੋਰਨਾਂ ਕਿਸਮਾਂ ਦੇ ਜਾਂ ਸ਼ਫਤਲ ਦੇ ਜਾਂ ਕਾਸ਼ਨੀ ਦੇ, ਉਹ ਕੱਢਣੇ। ਇੱਕ ਤੀਜੀ ਗੱਲ ਇਹ ਕਿ ਜਿਹੜੀ ਇਸ ਵੇਲੇ ਜਿਹੜਾ ਕਿਉਂਕਿ ਗਰਮੀ ਵੱਧ ਰਹੀ ਆ ਤੇ ਜਦੋਂ ਤੁਹਾਡੀ ਫੁੱਲਾਂ ਦੇ ਤੇ ਜਾਂ ਦਾਣੇ ਬਣਨ ਦੇ ਅਵਸਥਾ ਵਿੱਚ ਆ ਜਾਂਦੀ ਆ, ਤਾਂ ਉਦੋਂ ਪਾਣੀ ਦੀ ਕਿਸੇ ਕਿਸਮ ਦੀ ਜਿਹੜੀ ਆ ਉਹ ਜਿਹੜੀ ਉਹਦੀ ਘਾਟ ਨਹੀਂ ਹੋਣੀ ਚਾਹੀਦੀ। ਜੇਕਰ ਇਸ ਸਮੇਂ ਪਾਣੀ ਦੀ ਘਾਟ ਆਏਗੀ ਤਾਂ ਉਹਦੇ ਵਿੱਚ ਜਿਹੜਾ ਵਾ ਉਹ ਬੀਜ ਬਣਨ ਦੀ ਜਿਹੜੀ ਪ੍ਰਕਿਰਿਆ ਤੇ ਜਿਹੜਾ ਵਾ ਅਸਰ ਪਏਗਾ। ਸੋ ਇਸ ਕਰਕੇ ਜਦੋਂ ਤੁਹਾਡੇ ਦਾਣੇ ਬਣਨ ਲੱਗਦੇ ਆ ਤੇ ਉਦੋਂ ਜਿਹੜੀ ਸਮੇਂ-ਸਮੇਂ ਤੇ ਜਿਹੜਾ ਵਾ ਉਹਨੂੰ ਮੌਸਮ ਦੇ ਹਿਸਾਬ ਨਾਲ ਪਾਣੀ ਦਿੰਦੇ ਰਹੋ, ਤਾਂ ਜੋ ਉਸ ਦੇ ਜਿਹੜਾ ਵਾ ਉਹ ਕਿਸੇ ਕਿਸਮ ਦਾ ਬੁਰਾ ਪ੍ਰਭਾਵ ਨਾ ਪਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਅਗਾਂਹ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਹੋਰਨਾਂ ਕਿਸਾਨਾਂ ਦੇ ਵੀ ਜਿਹੜਾ ਵਾ ਇਹ ਜਾਣਕਾਰੀ ਜਿਹੜੀ ਕੰਮ ਆ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।